ਘਰ ਦੀ ਮਾਲੀ ਹਾਲਤ ਸੁਧਾਰਨ ਅਤੇ ਰੋਜ਼ੀ ਰੋਟੀ ਕਮਾਉਣ ਦੇ ਲਈ ਇਟਲੀ ਗਏ ajnala ਦੇ ਪਿੰਡ ਬੋਹਲੀਆਂ ਦੇ ਤਿੰਨ ਭੈਣ ਭਰਾਵਾਂ ਦੇ ਇਕਲੌਤੇ ਭਰਾ 28 ਸਾਲਾਂ ਸੁਖਜਿੰਦਰ ਸਿੰਘ ਦੀ ਅਚਾਨਕ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ, ਜਿਸ ਤੋਂ ਬਾਅਦ ਮ੍ਰਿਤਕ ਨੌਜਵਾਨ ਸੁਖਜਿੰਦਰ ਸਿੰਘ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਉੱਥੇ ਹੀ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ। ਰਿਸ਼ਤੇਦਾਰ ਸਵਿੰਦਰ ਸਿੰਘ ਨੇ ਦੱਸਿਆ ਕਿ ਘਰ ਦੀ ਮਾਲੀ ਹਾਲਤ ਸੁਧਾਰਨ ਦੇ ਲਈ ਸੁਖਜਿੰਦਰ ਸਿੰਘ 5 ਸਾਲ ਪਹਿਲਾਂ ਇਟਲੀ ਗਿਆ ਸੀ, ਜਿੱਥੇ ਉਸ ਦੀ ਕਿਸੇ ਕਾਰਨਾਂ ਕਰਕੇ ਮੌਤ ਹੋ ਗਈ, ਜਿਸ ਦਾ ਪੋਸਟਮਾਰਟਮ ਹੋ ਰਿਹਾ। ਉਹਨਾਂ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਉਹਨਾਂ ਦੇ ਪੁੱਤ ਦੀ ਲਾਸ਼ ਭਾਰਤ ਲਿਆਂਦੀ ਜਾਵੇ ਅਤੇ ਉਹ ਅੰਤਿਮ ਕਿਰਿਆ ਕਰਨ ਆਪਣੀਆਂ ਅੱਖਾਂ ਸਾਹਮਣੇ ਕਰ ਸਕਣ।
ਸਾਲ ਹੋ ਗਏ ਗਏ ਨੂੰ। ਹਾਂਜੀ।
ਫੋਨ ਤੇ ਕੋਈ ਗੱਲਬਾਤ ਹੋਈ ਹੈ? ਅਖੀਰਲੀ ਵਾਰ ਕੀ ਗੱਲਬਾਤ ਹੋਈ ਹੈ? ਠੀਕ ਠਾਕ ਸੀ ਜਦੋਂ ਪਹਿਲਾਂ ਗੱਲ ਹੋਈ?
ਹਾਂਜੀ, ਠੀਕ ਠਾਕ, ਵਧੀਆ।
ਹੋਰ ਠੀਕ ਠਾਕ ਹੀ, ਵਧੀਆ ਹੀ ਆ, 2 ਦਿਨ ਪਹਿਲਾਂ ਕੀਤੀ।
ਹਾਂਜੀ।
ਕੀ ਗੱਲ ਹੋਈ ਸੀ ਤੁਹਾਡੀ? ਕੀ ਤੇ ਲਾਸਟ ਕੋਈ ਗੱਲ ਹੋਈ ਤੁਹਾਨੂੰ? ਦੱਸਦਾ ਕਿ ਮੈਂ ਠੀਕ ਨਹੀਂ ਗਾ ਮੰਮੀ?
ਆਂਦਾ ਮੰਮੀ ਮੈਨੂੰ ਸਾਹ ਚੜਦਾ ਤੇ ਮੇਰੇ ਕੋਲ ਜਦੋਂ ਮੈਂ ਤੁਰਦਾ ਤਾਂ ਮੈਨੂੰ ਥੋੜਾ ਥੋੜਾ ਸਾਹ ਚੜਦਾ। ਸੱਟ ਲੱਗੀ ਸੀ ਉਹ 3 ਮਹੀਨੇ ਹੋ ਗਏ। ਤੇ ਉਹ ਘਰ ਮੈਂ ਸਗੋਂ ਇਹ ਆਖਿਆ, ਮੈਂ ਖਰੇ ਘਰ ਤੋਂ ਰਹਿਣਾ ਆ ਤੇ ਤੁਰਿਆ ਫਿਰਦਾ ਨੀ, ਤਾਂ ਕਰਕੇ ਖਰੇ ਸਾਹ ਚੜਦਾ, ਹੁਣ ਇਹਨੇ ਕੰਮ ਤੇ ਜਾਣਾ ਤੇ ਮੈਂ ਕਿਹਾ ਫਰਕ ਪੈ ਜਾਊਗਾ। ਉਦਣ ਹੀ ਕੰਮ ਤੇ ਜਾਣਾ, ਉਦਣ ਮੁੱਕ ਗਿਆ ਸਗੋਂ।
ਸੁਖਜਿੰਦਰ ਸਿੰਘ ਨਾਂ ਸੀ ਬ੍ਰਦਰ ਦਾ।
ਹਾਂਜੀ।
ਹਾਂਜੀ, ਕਿਸੇ ਕਾਰਨਾਂ ਕਰਕੇ ਇਟਲੀ ਗਏ ਸੀਗੇ।
ਕਿੰਨਾ ਸਾਲ ਹੋ ਗਏ ਜੀ?
5 ਸਾਲ ਹੋ ਗਏ ਜੀ ਗਿਆਂ ਨੂੰ।
ਅੱਛਾ ਜੀ।
ਹਾਂਜੀ, ਕਿਸੇ ਕਾਰਨਾਂ ਕਰਕੇ ਡੈਥ ਹੋ ਗਈ।
ਅੱਛਾ।
ਹਾਂਜੀ।
ਪਤਾ ਲੱਗਾ ਕੀ ਕਾਰਨ ਦੇ?
ਨਹੀਂ, ਹਲੇ ਰਿਪੋਰਟ ਨਹੀਂ ਸੀ ਆਈ। ਰਿਪੋਰਟ ਆਏਗੀ ਤੇ ਫਿਰ ਪਤਾ ਲੱਗੇਗਾ।
ਲੱਗਾ ਕਿਆ ਹੋ ਗਿਆ, ਅਟੈਕ ਹੀ ਹੋ ਗਿਆ।
ਅੱਛਾ ਜੀ। ਕਿੰਨੀ ਉਮਰ ਉਹਦੀ ਬੇਟੀ ਦੀ?
28 ਸਾਲ।
ਕਿਹੜੇ ਹਾਲਾਤਾਂ 'ਚ ਭੇਜਿਆ ਸੀ ਉਹਨੂੰ ਬਾਹਰ?
ਇਟਲੀ ਚ।
ਅੱਛਾ ਜੀ। ਇਹ ਨਹੀਂ ਕਿੱਦਾਂ ਭੇਜਿਆ?
ਨਾ ਭੇਜਿਆ ਸੀ, ਕਰਜ਼ਾ ਚੁੱਕ ਕੇ ਭੇਜਿਆ ਸੀ, ਬੜੀ ਮੁਸ਼ਕਿਲ।
ਕਰਜ਼ਾ ਚੁੱਕ ਕੇ ਭੇਜਿਆ ਸੀ ਕਿਸ ਤਰੀਕੇ ਨਾਲ?
ਕਰਜ਼ਾ ਚੁੱਕ ਕੇ ਭੇਜਿਆ ਉਹ ਤਾਂ ਮਸਲਾ ਥੋੜਾ ਜਿਹਾ।
ਹਾਂਜੀ। ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਸਾਥ ਕਾ ਵੀ ਸਾਨੂੰ ਜੋ ਮਸਲਾ ਇਹਨਾਂ ਦਾ ਕਰੋ।
ਮਤਲਬ ਇਹਦੀ ਡੈੱਡ ਬੋਡੀ ਜਿਹੜੀ ਇਹਦੀ ਲਿਆਂਦੀ ਜਾਏ ਤਾਂ ਕਿ,
ਹਾਂ, 100 ਬਾਬੇ ਲਿਆਂਦੀ ਜਾਵੇ ਸਾਰੇ।
ਹੱਥੀਂ ਕਿਰਿਆ ਕਰਮ ਕਰਨਾ ਚਾਹੁੰਦੇ ਹੋ ਦੱਸੋ।
ਹਾਂ, ਤਾਂ ਕਿ ਭੈਣ ਭਰਾ ਤੇ ਜਿਹੜੇ ਮਾਂ ਪਿਓ ਜਿਹੜਾ ਉਹਨਾਂ ਦੀ ਤਸੱਲੀ ਹੋ ਜਾਵੇ।
ਆਹੋ। ਫੇਰ ਆਹੋ ਤਸੱਲੀ ਹੋ ਜਾਵੇ ਕਰੀਏ।
ਚਾਹੁੰਦੇ ਹਾਂ ਵੀ ਜਿਹੜਾ ਤਿੰਨਾਂ ਭੈਣਾਂ ਦਾ ਕੱਲਾ ਕੱਲਾ ਭਰਾ ਸੀ, ਇਕਲੌਤਾ ਬੇਟਾ ਸੀ, ਉਹਦੇ ਕਿਸੇ ਕਾਰਨ ਕਰਕੇ ਡੈਥ ਹੋ ਗਈ ਉਹਦੀ, ਜਿਹੜਾ ਅਜੇ ਕਲੀਅਰ ਨਹੀਂ ਹੋਇਆ ਵੀ ਇਹ ਕਿਵੇਂ ਹੋਈ ਆ, ਹਾਰਟ ਅਟੈਕ ਆ ਜਾਂ ਕੁਛ ਵੀ ਹੈਗਾ। ਉਹ ਮੈਡੀਕਲ ਰਿਪੋਰਟ ਆਉਣ ਤੇ ਫਿਰ ਬਾਅਦ ਚ ਪਤਾ ਲੱਗਾ। ਅਸੀਂ ਤੇ ਪ੍ਰਸ਼ਾਸਨ ਤੋਂ ਉਹ ਮੰਗ ਕਰਦੇ ਆ ਕਿ ਉਹਨਾਂ ਦੀ ਜਿਹੜੀ ਡੈੱਡ ਬੋਡੀ ਇੱਥੇ ਮੰਗਾਈ ਜਾਵੇ ਤਾਂ ਕਿ ਭੈਣ ਭਰਾ, ਮਾਂ ਪਿਓ ਸਾਰੇ।